ਲਓ ਜੀ, ਸਬਜ਼ੀ ਆਪਾਂ ਨੇ ਬਣਾ ਲਈ ਸੀ ਤੇ ਸਬਜ਼ੀ ਬਣ ਗਈ ਤੇ ਇੱਧਰ ਫੁਲਕੇ ਬਣਦੇ ਪਏ ਨੇ, ਅਵਤਾਰ ਆ ਗਏ ਨੇ ਤੇ ਬਸ ਲਾਹ ਕੇ ਖਾਂਦੇ ਆਂ। ਤੇ ਟਾਈਮ ਹੋ ਗਿਆ 7, 7:15 ਦਾ। ਤੇ ਲਓ ਜੀ, ਰੋਟੀ ਰੂਟੀ ਆਪਾਂ ਨੇ ਖਾ ਲਈ ਸੀ ਤੇ ਰੋਟੀ ਖਾ ਕੇ ਅੱਜ ਹੈਗਾ ਸੈਟਰਡੇ ਤੇ ਟਾਈਮ ਹੋ ਗਿਆ 8:30 ਵਜੇ ਦਾ ਤੇ ਅਸੀਂ ਚੱਲੇ ਆਂ ਦਮੂ ਨੂੰ ਲੈਣ। ਦਮਨ ਨੂੰ ਕਿਹਾ ਸੀ ਆ ਜਾ, ਤੁਹਾਨੂੰ ਮੈਂ ਦੱਸਿਆ ਕੱਲ੍ਹ ਵਾਲੇ ਵਲੌਗ 'ਚ, ਪਰ ਦਮਨ ਆਈ ਨਹੀਂ। ਤੇ ਹੁਣ ਮੈਂ ਤੇ ਅਵਤਾਰ, ਮੈਂ ਕਿਹਾ ਚਲੋ ਅਵਤਾਰ ਕਹਿੰਦੇ ਮੈਂ ਹੁਣ ਵਿਹਲਾ, ਤੇ ਆਪਾਂ ਹੁਣ ਜਾਂਦੇ ਆਂ। ਇੱਕ ਮਿੰਟ, ਮੈਂ ਸਿਲੰਡਰ ਬੰਦ ਕਰ ਲਾਂ। ਤੇ ਅਵਤਾਰ ਕਹਿੰਦੇ ਆਪਾਂ ਜਾਂਦੇ ਆਂ ਤੇ ਸਵੇਰੇ ਲੈ ਕੇ ਆ ਜਾਵਾਂਗੇ, ਕੱਲ੍ਹ ਨੂੰ ਸ਼ਾਮ ਤੱਕ ਅਸੀਂ ਆ ਜਾਵਾਂਗੇ ਸੰਡੇ ਨੂੰ, ਕਿਉਂਕਿ ਮੰਡੇ ਨੂੰ ਦਮਨ ਦਾ ਸਕੂਲ ਹੈ, ਡਰੈਸਾਂ ਵਗੈਰਾ ਸਾਰਾ ਕੁਝ ਲੱਭਣਾ ਹੈ, ਤਾਂ ਕਰਕੇ। ਤੇ ਬਸ ਐਂ ਚੱਲੇ ਆਂ ਅਸੀਂ ਕੱਪੜਿਆਂ 'ਚ ਤੇ ਬਸ ਐਂ ਆ ਜਾਣਾ ਆਪਾਂ ਨੇ ਸਵੇਰੇ ਫਟਾਫਟ। ਤੇ ਚਲੋ ਜੀ, ਪਿੰਡ ਜਾ ਕੇ ਮਿਲਾਉਂਦੇ ਹਾਂ ਤੁਹਾਨੂੰ ਸਾਰਿਆਂ ਨੂੰ। ਤੇ ਹਾਂਜੀ, ਘਰੋਂ ਨਿਕਲ ਗਏ ਆਂ ਜੀ ਅਸੀਂ ਪਿੰਡ ਜਾਣ ਵਾਸਤੇ ਤੇ ਟਾਈਮ ਵਾਹਵਾ ਹੀ ਲੇਟ ਹੀ ਹੋ ਗਏ ਆ। ਤੇ ਚਲ ਮੈਂ ਕਿਹਾ ਕੋਈ ਗੱਲ ਨਹੀਂ, ਠੰਡੇ ਠੰਡੇ ਪਹੁੰਚ ਜਾਵਾਂਗੇ। ਤੁਹਾਨੂੰ ਪਤਾ ਕਿ ਸਾਡੀ ਜਿਹੜੀ ਆਹ ਗੱਡੀ ਆ ਨਾ ਮਰੂਤੀ, ਇਹ 'ਚ ਏਸੀ ਹੈ ਨਹੀਂ ਤੇ ਅਸੀਂ ਭਿੱਜੇ ਪਏ ਆ ਗਰਮੀ ਨਾਲ, ਬੁਰਾ ਹਾਲ ਹੋਇਆ ਪਿਆ। ਤੇ ਮੈਂ ਹੁਣੇ ਫੋਨ ਕੀਤਾ ਉਹਨਾਂ ਨੂੰ, ਖੜ੍ਹ ਜੋ, ਖੜ੍ਹ ਜੋ, ਖੜ੍ਹ ਜੋ, ਕਿੱਡਾ ਮੋੜ ਕੱਟਿਆ ਟਰਾਲੇ ਨੇ। ਟ੍ਰੈਫਿਕ ਇਸ ਟਾਈਮ ਵੀ ਬਹੁਤ ਜ਼ਿਆਦਾ ਦੇਖੋ। ਤੇ ਚਲੋ ਮੈਂ ਕਰਦੀ ਆ ਗੱਲ, ਸਿਮਰਨ ਦਾ ਫੋਨ ਆ ਰਿਹਾ, ਸਿਮਰਨ ਨਾਲ ਕਰ ਲਾਂ ਗੱਲ ਮੈਂ। ਬਾਹਲੇ ਟਰੱਕ ਲੱਗ ਗਏ ਅੱਗੇ। ਲਓ ਜੀ, ਘਰ ਪਹੁੰਚ ਗਏ ਅਸੀਂ।
ਬੜੇ ਕੁੜਤੇ ਲਿਆਂਦੇ ਨੇ ਇਹਨਾਂ ਨੇ ਯਾਰ, ਘੈਂਟ ਘੈਂਟ। ਉਹ ਲੈ, ਉਹ ਵੀ ਪਾਈ ਫਿਰਦੀ ਹੈ। ਹੈਂ?
ਹੁਣ ਤੋਰ ਲੋਗੇ ਉੱਥੇ ਗਾਂਹ ਤੇਲ ਚੋਣਾ ਉਹਨਾਂ ਨੇ।
ਭਾਈ ਸਾਹਿਬ ਕਿੱਥੇ ਗਏ ਹੋਏ ਨੇ?
ਹੋਰ? ਹਾਂ। ਲੈ, ਗੱਡੀ ਲੱਗੀ, ਦੇਖ ਲਓ ਕਿੱਧਰ ਨੂੰ ਜਾ ਰਹੀ ਹੈ, ਹੈਂ। ਮੈਂ ਤਾਂ ਫੋਨ ਹੀ ਨਹੀਂ ਕੀਤਾ ਉਹਨਾਂ ਨੂੰ। ਕੰਘੀ ਇਸ ਟਾਈਮ ਕਰਨੀ ਗਗਨ ਤੂੰ?
ਹਾਂ, ਮੈਂ ਕੰਘੀ ਮਾਰ
ਹੋਰ?
ਸਾਈਕਲ ਟੁੱਟ ਜਾਣਾ ਮੁੰਡੇ ਦਾ। ਚੱਲ ਤੂੰ ਧਰ ਇੱਥੇ ਸਮਾਨ ਧਰ, ਮਗਰ ਮੈਂ ਸੁੱਟ ਕੇ।
ਜਾਓ, ਜਾਓ। ਗੱਡੀ ਤੇ ਸਿੱਟੋ ਕੂੜਾ। ਕੂੜੇ ਦੀ ਕੀ ਗੱਲ ਆ?
ਕਿਹਾ ਮੇਰੇ ਨਾਲ ਮਜ਼ਾਕ ਨਾ ਕਰਿਆ ਕਰ ਫਾਲਤੂ।
ਸਿੱਟ ਆਓ, ਜਾਓ।
ਸਾਈਕਲ ਚਲਾਉਣ ਦੇ, ਛੇਤੀ ਕਰ।
ਸਿੱਟ ਆਓ, ਅੱਧੀ ਰਾਤ ਨੂੰ ਜਾਣਾ ਜੇ, ਟਰੱਕ ਵਾਲੇ ਨੇ ਲੈ ਜਾਣਾ ਤੁਹਾਨੂੰ ਖਿੱਚ ਕੇ, ਉਹਨਾਂ ਕਹਿਣਾ ਕਿ ਆਹ ਕਿੱਧਰ ਫਿਰਦੀਆਂ ਦੋ ਬੀਬੀਆਂ।
ਲਾ ਲਿਆਉਣਾ। ਅਸੀਂ ਮਾਝੇ ਵਾਲੀਆਂ ਹੁੰਦੀਆਂ ਸੀ, ਟਰੱਕ ਅਸੀਂ ਲਾ ਲਿਆਉਣਾ।
ਟਰੱਕ ਨੂੰ ਚੱਕੋ ਇਹਨਾਂ ਨੂੰ।
ਉਹਨਾਂ ਕਹਿਣਾ ਇਹ ਬਾਹਰ ਵਾਲੀਆਂ ਕੁੜੀਆਂ ਇੱਥੇ ਕਿਤੇ ਪੈਂਦੀਆਂ ਫੋਰਨ ਵਾਲੀਆਂ। ਟਰੱਕ ਵਾਲੇ ਤਾਂ ਉੱਥੇ ਹੀ ਥੇ ਨਾ ਕਰ ਦਾਂਗੇ। ਥੇ ਕਰ ਦੇਣਾ, ਥੇ ਕਰ ਦੇਣਾ। ਥੇ ਦਾ ਮਤਲਬ ਕੀ ਹੈ ਵੈਸੇ? ਡੈਡੀ ਨੂੰ ਪਤਾ।
ਡੈਡੀ ਕਹਿੰਦਾ ਹੁੰਦਾ ਇੱਥੇ ਹੋ ਜਾ ਤੁਹਾਡਾ। ਲੈ, ਕੂੜਾ ਸਿੱਟਣ ਜਾਣੀ ਆ, ਸਿਰ ਤੇ ਰੱਖ ਕੇ ਲੈ ਕੇ ਜਾਓ ਦਾਬੜਾ।
ਮਾਝੇ ਵਾਲੀਆਂ ਚੱਕਦੀਆਂ ਸਿਰ ਤੇ ਦਾਬੜਾ।
ਅੱਛਾ।
ਮਾਝੇ ਵਾਲੀਆਂ ਮਟਕ ਨਾਲ ਜਾਂਦੀਆਂ ਕੂੜਾ ਸੁੱਟਣ ਵੀ, ਜਾਵਾਂਗੇ ਸ਼ਹਿਰ ਨਾਲ।
ਚਲੋ ਜੀ, ਪਿੰਡ ਪਹੁੰਚ ਗਿਆ ਤੇ ਕੁਲਵਿੰਦਰ ਹੋਰੀ ਗਏ ਨੇ ਸੁਨਾਮ, ਦਮਨ, ਕੁਲਵਿੰਦਰ, ਫਤਿਹ ਤੇ ਅਸੀਂ ਪਹੁੰਚ ਗਏ ਹਾਂ। ਆ ਜਾਓ ਹੁਣ। ਕੋਈ ਕੱਪੜਾ ਲਿਆਈ ਨਾ ਕੁਛ। ਹਜੇ ਕੂੜਾ ਰਹਿੰਦਾ? ਮਾਰ ਜੋ ਇਹਨਾਂ ਨੂੰ ਕੂੜਾ ਅੱਜ ਹੀ ਜਮਾ ਕੀਤਾ, ਦੇਖੀ।
ਉੱਡ ਉੱਡ ਕੇ ਪੈਂਦੇ ਰਹਿੰਦੇ ਨੇ।
ਇੰਨਾ ਕੂੜਾ ਜਮਾ ਕੀਤਾ।
ਤੁਹਾਡੀ ਵੀਡੀਓ ਬਣ ਡਈ। ਕੂੜਾ ਜਮਾ ਕੀਤਾ ਧੁੱਪ ਕੱਲ ਲਿਫਾਫੇ ਲੂਫੇ ਜਿਹੜੇ ਸਾੜੇ ਹੁੰਦੇ ਨੇ, ਫਿਰ ਉੱਥੇ
ਨਹੀਂ, ਆ ਤੇ ਅੱਜ ਸਾੜੇ ਕਾਗਜ਼ ਕੁਗਜ਼ ਨੇ ਤੇ।
ਅੱਛਾ ਹਾਂਜੀ, ਅਸੀਂ ਨਾ ਜਿਹੜੇ ਲਿਫਾਫੇ ਨੇ ਉਹ ਅਸੀਂ ਉੱਥੇ ਨਹੀਂ ਸਿੱਟਦੇ ਕਿਉਂਕਿ ਰੋਡ ਤੇ ਉੱਡ ਜਾਂਦੇ ਨੇ, ਖੇਤਾਂ 'ਚ ਉੱਡ ਜਾਂਦੇ, ਫਿਰ ਨੁਕਸਾਨ ਕਰਦੇ, ਅਸੀਂ ਉਰੇ ਹੀ ਅੱਗ ਲਾ ਦਿੰਦੇ ਹਾਂ।
ਬਾਹਰ ਜਾਂਦੇ ਨੇ ਪੈਲੀਆਂ ਵਾਲੇ, ਫਿਰ ਉੱਥੇ ਡੰਗਰ ਡੁੰਗਰ ਫਿਰਦੇ, ਅਵਾਰਾ ਕੋਈ ਖਾ ਲੈਂਦਾ।
ਫਿਰ ਉੱਥੇ ਗਾਵਾਂ ਖਾਂਦੀਆਂ ਹਨ, ਜੋ ਕਿ ਉਹਨਾਂ ਵਾਸਤੇ
ਹਾਂ ਹਾਂ
ਹਾਨੀਕਾਰਕ ਹੁੰਦਾ ਹੈ,
ਹਾਨੀਕਾਰਕ ਹਨ। ਤਾਂ ਕਰਕੇ ਅਸੀਂ ਲਿਫਾਫੇ ਉੱਥੇ ਨਹੀਂ ਸੁੱਟਦੇ ਹੈ।
ਨਹੀਂ ਸੁੱਟਦੇ ਹੈ। ਹਜੇ ਹੋਰ ਵੀ ਐਕਸਪਲੇਨ ਕਰਨਾ।
ਹਨ।
ਸੋ ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਨੂੰ ਲਿਫਾਫੇ ਨਹੀਂ ਸੁੱਟਣੇ ਚਾਹੀਦੇ ਬਾਹਰ।
ਇਹਨਾਂ ਨੂੰ ਸਾੜ ਕੇ ਇਹਨਾਂ ਦੀ ਸਵਾਹ ਕਰ ਦੇਣੀ ਚਾਹੀਦੀ ਹੈ, ਠੀਕ ਹੈ।
ਆ ਬਰਗਰ ਪਿਆ ਚ ਖਾਣਾ।
ਖਾਣਾ ਖਾਣਾ ਸੱਚੀ ਬਰਗਰ ਵਾਲੀ ਹੈ ਉਹ ਉਧਰ ਵਾਲਾ।
ਖਾਣਾ ਰੋਸਟ
ਉਹ ਆਏ ਉਧਰ ਵਾਲੇ ਫੇਰ ਰੋਸਟ ਹੋ ਗਿਆ ਹੀ।
ਰੋਸਟ ਰੋਸਟ ਹੋਇਆ ਹੋਇਆ।
ਹਾਂ, ਵੇਖੋ ਕਿਆ ਜਿਹਾ ਟਾਈਮ ਆਇਆ ਕਿ ਐਡਾ ਬਰਗਰ ਨੂੰ ਤਰਸ ਉਹਨਾਂ ਬਰਗਰ ਕੂੜੇ ਸੁੱਟਣ।
ਬਰਗਰ ਉਦੋਂ ਲਿਆ ਸੀ ਅਸੀਂ ਰਾਹ 'ਚ ਜਾਣ ਖਾਣ ਲਈ।
ਹਾਂ, ਐਕਚੁਅਲੀ ਪਤਾ ਜ਼ਿਆਦਾ ਸਮਾਨ ਲੈ ਲਿਆ ਪ੍ਰਧਾਨ ਨੇ।
ਹਾਂ, ਉਹ ਸੈਂਡਵਿਚ ਵੀ ਲੈ ਲਏ ਤੇ ਖਾਦਾ ਹੀ ਨਹੀਂ ਤੇ ਉਹ ਵਿੱਚ ਹੀ ਰਹਿ ਗਿਆ।
ਹੋਰ
ਤੁਸੀਂ ਚੰਗੀ ਕੀਤੀ ਹੈ, ਮੈਂ ਤੁਹਾਨੂੰ ਉੱਥੇ ਕਿਹਾ ਕਿ ਉੱਥੇ ਕੱਢ ਲਿਆ, ਉੱਥੇ ਖਾ ਲੈਂਦੇ ਆ।
ਉੱਥੇ ਉਹਨਾਂ ਨੇ ਗਾਂਹ ਪਕੌੜਿਆਂ ਦਾ ਲੰਗਰ ਲਾ ਲਿਆ ਤੇ ਖਾਣਾ ਕੀ ਸੀ? ਹੁਣ ਬੀਪੀ ਵਧਾਉਣ ਵਾਲਾ ਪੂਰਾ ਪੂਰਾ ਪ੍ਰੋਗਰਾਮ ਕਰ ਰੱਖਿਆ ਜੀ।
ਹਾਂ,
ਚੱਲ ਗਨ 20 ਹੋ ਜਾਣਾ ਆਪਣਾ।
ਪਾ ਸਾਰੇ ਵਿੱਚ, ਸਾਰੇ ਪਾ ਲੈ ਹੁਣ।
ਸਾਰਾ ਹੁਣ ਇੱਕ ਵਾਰ ਹੀ ਨਿਬੇੜ ਦੋ ਕੰਮ।
ਹੋਰ ਰਬੇੜ ਦੇ ਸਾਰਾ ਪਾ ਦੇ ਸਾਰਾ।
ਮਿੱਟੀ ਕੋ ਸਿੱਟੀ ਜਾਂਦੇ ਹੋ?
ਇਹ ਸੜ ਸੜ ਕੇ ਕਾਲੀ ਹੋ ਗਈ ਐਂਟੀਆਂ ਵਾਂਗੂ, ਤਾਂ ਸੁੱਟੀ ਜਾਂਦੇ ਵਿੱਚ।
ਐਂਟੀਆਂ।
ਇਹ ਐਂਟੀਆਂ ਵਾਂਗੂ ਮੱਚ ਮੱਚ ਕੇ ਕਾਲੀ ਹੋ ਗਈ ਏ। ਹੈ
ਉਹ ਫਿਰ ਕੰਡਿਆ ਨਾ।
ਲੈ, ਆ ਕੀ ਗੱਲ ਹੋਈ? ਗੱਲ
ਮਾਝੇ ਵਾਲੇ ਦੀ ਨਕਲ ਨਹੀਂ ਲਾਉਣੀ ਹੈਗੀ,
ਇੱਥੇ ਜਿਹੜੀ ਤੁਸੀਂ ਸਤਰ ਬੋਲੀ, ਉਹ ਸਤਰ ਦਾ ਇਹਦੇ ਨਾਲ ਬਿਲਕੁਲ ਵੀ ਮੈਚ ਨਹੀਂ ਹੋ ਰਿਹਾ, ਮਿਸਮੈਚ।
ਕੋਈ ਦੂਰ ਦੂਰ ਤੱਕ ਕੋਈ ਲੈਣ ਦੇਣ ਹੀ ਨਹੀਂ ਹੈਗਾ, ਠੀਕ ਹੈ।
ਆਓ ਆਓ।
ਗਗਨ, ਮਾੜਾ ਆਪਣੇ ਪਰਾ ਕਰ ਗਗਨ।
ਆਹੋ, ਕੋਈ ਗੱਲ ਨਹੀਂ ਬਣੀ।
ਜਦੋਂ ਮਾਝੇ ਵਾਲੇ ਬੋਲਦੇ ਬਸ ਫਿਰ ਇਦਾਂ ਕਿ ਨਿਕਲ ਜਾਂਦਾ ਵਾਓ, ਉਸ ਤੋਂ ਬਾਅਦ ਕੱਖ ਨਹੀਂ
ਆਓ ਆਓ ਆਓ।
ਅੱਜ ਮਾਝੇ ਵਾਲਾ ਕੈਨੇਡਾ ਚ ਮੰਜੀ ਡਾਹ ਕੇ ਬੈਠੇ ਵੇਖਿਆ?
ਹੁੰਦਾ।
ਉਹ ਤਾਸ਼
ਹਾਂ, ਦੇਖਿਆ, ਤਾਸ਼ ਦੇ
ਹੋਰ
ਚੱਲਣ ਦੀ,
ਖੇਡਣ।
ਤਾਸ਼ ਚੱਲਣ ਦੀ।
ਤਾਸ਼ ਖੇਡਣ ਡਿਆ।
ਜਿੱਦਣ ਆਪਾਂ ਸਾਰੇ ਵਗ ਗਏ, ਆਪਾਂ ਤਾਂ ਲਹਿਰ ਲਾ ਦੇਣੀ ਉੱਥੇ ਪੂਰੀ।
ਆ।
ਲੈ, ਆ ਕੀ ਹੋ ਰਿਹਾ?
ਆਏ ਤੇ ਮੈਂ
ਮਾਝੇ ਵਾਲੇ ਬੋਲਣ ਦੇ ਨੇ, ਹੁਣ ਗੱਲ ਤੇ ਕੋਈ ਆਉਣੀ ਨਹੀਂ ਆ, ਉਹ ਹੀ ਕਰਨਾ।
ਆ।
ਮਾਝੇ ਵਾਲੇ ਜਦੋਂ ਬੋਲਦੇ ਨੇ ਨਾ ਤੇ ਚੰਗੇ ਚੰਗਿਆਂ ਦੀ ਬੋਲਤੀ ਬੰਦ ਹੋ ਜਾਂਦੀ, ਤਾਂ ਭਾਰ ਭਾਜੀ ਕੀ ਚੀਜ਼ ਹੈ।
ਆਓ ਆਓ।
ਆਹੋ ਆਹੋ ਕੀ ਇਹ ਤਾਂ ਤੁਹਾਡਾ ਮਾਸੜ ਬੋਲਦਾ ਏਦਾਂ।
ਆਹੋ, ਆਈ ਨਹੀਂ ਬੋਲਦੀਆਂ।
ਓਏ ਸਾਡੇ ਨਹੀਂ ਬੋਲਦੇ ਏਦਾਂ।
ਆਓ।
ਆਹੋ।
ਉਹ ਨਾਲ ਅੱਖਾਂ ਬੰਦ ਕਰਨ ਡਏ ਤਾਰ ਨਾਲ ਅੱਖਾਂ ਬੰਦ।
ਹੋਰ
ਆਓ।
ਹੁਣ ਕੀ ਤਈ ਕਰਨ?
ਅਮਨ, ਸਾਰਾ ਪਾ ਦੇ ਹੱਥਾਂ ਨਾਲ,
ਨਹੀਂ ਮੇਰੀ
ਅੱਖ ਤੇ ਪਸੀਨਾ ਪੈ ਗਿਆ ਮੇਰੀ ਤੇ।
ਹੱਥ ਧੋ ਲਈ।
ਆਓ।
ਆ ਜਾ ਵੱਡੀ ਸਿਆਣੀ ਤੂੰ।
ਆ ਪਾ ਦੇ ਹੁਣ ਮੈਂ ਤਾਂ
ਕਹਿੰਦੀ ਹੱਥ ਨਾ ਪਾ ਦੇ ਤੇ ਹੱਥ ਧੋਈ ਨਹੀਂ ਪੈ ਗਿਆ ਵਾ।
ਨਹੀਂ ਤਾਂ ਆਹੋ ਫਿਰ ਹੱਥ ਧੋ ਲਈ, ਸਾਰਾ ਪੈ ਜੂ।
ਆਹ ਵੇਖੋ, ਗਰੀਬੀ ਤੇ ਅਮੀਰੀ ਚ ਡਿਫਰੈਂਸ। ਇੱਧਰ ਮਾੜਾ ਜਿਹਾ ਕੈਮਰਾ ਮਾਰ ਕੇ ਫਿਰ ਇੱਧਰ ਨੂੰ ਖੜੀ ਹੋ, ਸਿੰਪੈਥੀ ਲੈਣੀ ਸੋਸ਼ਲ ਮੀਡੀਆ ਤੇ। ਗਰੀਬੀ ਤੇ ਅਮੀਰੀ ਚ ਡਿਫਰੈਂਸ ਇੱਧਰ ਦੇਖੋ ਤੇ ਸਾਡਾ ਹਾਲਾਤ, ਸਾਡੇ ਹਾਲਾਤ ਦੇਖੋ।
ਹਾਂ, ਇੱਧਰ ਹੈਗੇ ਨੇ ਅਮੀਰ ਲੋਕ, ਇੱਧਰ ਹੈਗੇ ਗਰੀਬ ਲੋਕ,
ਇੱਧਰ ਅਮੀਰ ਲੋਕ, ਇੱਧਰ ਗਰੀਬ ਲੋਕ ਰਹਿੰਦੇ ਨੇ।
ਚੰਗੇ ਸੂਏ ਨਾਲ ਨਾਈਟ ਸੂਟ ਪਾਏ ਨੇ ਤਾਂ ਕੋਟ ਸੈਟ ਪਾ ਰੱਖੇ ਨੇ, ਕੋਟ
ਜਿਹੜੇ ਕੂੜਾ ਚੁੱਕਦੇ ਫਿਰਦੇ ਰਾਤ ਨੂੰ। ਦੇਖੋ,
ਕਸ਼ਮੀਰ,
ਸੈਟ।
ਉਹ ਅਲੱਗ ਗੱਲ ਹੈ ਕਿ ਅਸੀਂ ਜੰਮੂ ਤੋਂ ਆਰਡਰ ਕੀਤੇ ਸੀਗੇ ਕੋਟ ਸੈੱਟ।
ਹਾਂ, ਕਸ਼ਮੀਰੀ ਸੂਟ ਮੰਗਵਾਏ ਨੇ ਤੁਸੀਂ ਨੇ, ਹੈਂ?
ਇਹਨਾਂ ਵਿੱਚ ਏਸੀ ਲੱਗਿਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਗਰਮੀ ਫੀਲ ਨਹੀਂ ਹੁੰਦੀ।
ਦੇਖੋ, ਪਸੀਨਾ ਆ ਰਿਹਾ ਤੇ ਸੋਕ ਕਰ ਰਹੇ ਨੇ ਪਸੀਨਾ।
ਕਸ਼ਮੀਰ 'ਚ ਜਿਹੜੇ ਗਰਮੀਆਂ 'ਚ ਪਾਉਂਦੇ ਨੇ ਕੱਪੜੇ, ਉਹ ਕੱਪੜੇ ਨੇ ਇਹ।
ਹਾਂ,
ਆਹੋ, ਇਹ ਮੈਨੂੰ ਕਹਿੰਦੀ ਅਮੀਰ ਆ, ਮੈਂ ਤਾਂ ਗਰਮੀ 'ਚ ਮਰ ਚੱਲੀ ਆਂ, ਇੰਨੀ ਮੋਟੀ ਟੀ-ਸ਼ਰਟ, ਤੁਸੀਂ ਤਾਂ ਫੇਰ ਠੰਡੇ ਪਾਏ।
ਦੇਖੋ, ਸਾਨੂੰ ਕੋਈ ਬਿਲਕੁਲ ਪਸੀਨਾ ਨਹੀਂ ਆਉਂਦਾ। ਇਹ ਤੇ ਮੈਂ ਮੂੰਹ ਧੋ ਕੇ ਆਈ, ਉਹ ਪਾਣੀ ਨੁੱਚਣ ਦਿਆ ਤੱਕ।
ਬਿਲਕੁਲ ਵੀ ਹਾਂ।
ਸਿੰਮੂ ਦਾ ਫੋਨ ਆ ਰਿਹਾ।
ਇੰਨੀ ਭਕਾਈ ਬਾਹਰ ਮਾਰ ਲਈ, ਪਾਣੀ ਕਿਸੇ ਨੇ ਪੁੱਛਿਆ ਨਹੀਂ ਤੇ ਪਾਣੀ ਹੁਣ ਲਿਆਂਦਾ।
ਇਹ ਕੂੜਾ ਸੁੱਟ ਕੇ ਆਈ ਆ, ਤਾਂ ਕਰਕੇ ਥੱਕ ਗਈ ਆ।
ਆਹ ਪਾਣੀ ਪੀਣ ਨੂੰ ਲਿਆਂਦੀ ਗੜਵੀ?
ਇਹ ਵੀ ਆਪਣੇ ਵਾਸਤੇ ਗੋਲ ਗੱਪੇ ਮੰਗਾਏ, ਉਹ ਖਾਣੇ ਆ। ਬਹਿ ਕੇ ਖਾਵਾਂਗੇ ਤੇ ਵੇਖਿਓ ਫਿਰ।
ਓਹ, ਦੇਖਿਓ ਕਿਦਨ ਮੈਂ ਵੀ ਖਾਊਂਗੀ, ਮੇਰੇ ਕੋਲ ਮੂੰਹ ਨਹੀਂ ਲੱਗਿਆ।
ਗਲਾਸ ਲਿਆਂਦੇ ਨਹੀਂ ਹੈਗੇ, ਗਲਾਸ ਲਿਆਂਦੇ ਨਹੀਂ।
ਆਈ ਗਾਇਸ, ਤੁਸੀਂ ਭੱਜ ਗਏ ਹੈ ਕਿ ਮੰਮਾ ਆ ਰਹੀ ਲੈਣ।
ਸੂਟ ਬਾਹਰ ਲੈ ਕੇ ਆਓ।
ਇੱਧਰ ਆਓ ਮੰਮਾ, ਜੱਫੀ ਪਾਓ।
ਬਸ ਤੂੰ ਲੜੀ ਲੜੀ ਦਮੂ ਆ ਤਾਂ ਘੱਟ ਲਿਆਂਦਾ ਕੋਈ ਸਮਾਨ ਮੈਨੂੰ ਲੱਗਦਾ ਸਾਡੇ ਵਾਸਤੇ।
ਮੇਰਾ ਸੋਹਣਾ ਪੁੱਤ, ਮੇਰਾ ਸੋਹਣਾ ਪੁੱਤ ਆ ਗਿਆ ਨੀ। ਆਏ ਪਾਪਾ ਨੂੰ ਮਿਲਣਾ ਹੈ, ਪਾਪਾ ਨੂੰ ਮਿਲਣ ਗਿਆ। ਪਾਪਾ ਬੈਠੇ ਨੇ।
ਆਹ ਫੜ ਲਈ। ਜਾਣਾ ਨਹੀਂ ਅੱਜ?
ਜਾਣਾ ਜਾਣਾ, ਬਸ ਤਿਆਰ ਹੋ ਜਾ ਤੂੰ। ਹਾਂ, ਜਾਣਾ ਬਸ।
ਹੁਣ ਤਿਆਰੀ ਆ ਮੈਂ ਤਾਂ। ਉਹ ਦੇਖ ਅੱਖ ਮਾਰੀ।
ਬਹੁਤ ਠੰਡਾ ਪਾਣੀ ਗਗਨ।
ਹਾਂਜੀ, ਉਹ ਠੰਡਾ ਹੀ ਤੇ ਮੰਗਿਆ ਸੀ।
ਹਾਏ ਹਾਏ, ਇੰਨਾ ਠੰਡਾ ਥੋੜੀ ਆ ਕੇ ਬੈਠੇ ਹੀ ਹਜੇ।
ਹੁਣੀ ਆਏ ਤੁਸੀਂ ਵੀ?
ਦੀਦੀ ਹੱਥ ਰੱਖੀ ਸ਼ੀਸ਼ੇ ਅੱਗੇ। ਦਮੂ ਆਏ ਬਿਨਾਂ ਕੀ ਬਣਨਾ ਸਾਡਾ?
ਯਾਰ ਗੋਲ ਗੱਪੇ ਵੀ ਹੈਗੇ ਨੇ।
ਗੋਲ ਗੱਪੇ ਨੇ ਤੇ ਇਹ ਤਾਂ ਘੱਟ ਨੇ ਨਾ, ਸਪਰਿੰਗ ਰੋਲ ਤਾਂ ਘੱਟ ਨੇ ਨਾ।
ਇਹ ਰੋਟੀ ਵੀ ਤਾਂ ਖਾਣੀ ਹੈ ਤੁਸੀਂ।
ਰੋਟੀ ਨਹੀਂ ਖਾਣੀ ਅਸੀਂ, ਤੁਹਾਨੂੰ ਕਿਹਨੇ ਕਿਹਾ ਰੋਟੀ ਖਾਣੀ ਅਸੀਂ?
ਮਾਸੀ ਉੱਤੋਂ ਦਿੱਤੇ ਨੇ ਜਿਹੜੇ ਭੈਣ ਭਾਈ ਦੇ ਆ ਕੇ ਨੇ।
ਤੁਹਾਨੂੰ ਤਾਂ ਲੱਗਿਆ ਰੋਟੀ।
ਅੱਛਾ,
ਉੱਥੋਂ ਲਏ ਨੇ ਉਹ, ਉੱਥੋਂ ਨਹੀਂ ਲਿਆਉਣੇ।
ਵਧੀਆ ਨੀ ਬਣਾਉਂਦੇ
ਉਹ ਤਾਂ ਭੈਣ ਭਾਈ ਦੀ ਸਰਵਿਸ ਹੈ ਨਹੀਂ ਵਧੀਆ।
ਉਹ ਭੈਣ ਤੋਂ ਹੀ ਲੜੀ ਜਾਂਦੀ ਹੈ ਭਰਾ ਨਾਲ।
ਹੋਰ ਉਹ ਲੜੀ ਜਾਂਦੀ ਹੈ।
ਫਤਿਹ। ਦਮੂ ਨੂੰ ਲੈ ਕੇ ਚਲੇ ਜਾਣਾ ਸੀ।
ਨਹੀਂ।
ਤੇ ਲੈਣਾ ਹੈ ਨਾ ਮੈਂ, ਬਸ ਚੱਲੇ ਆ ਅਸੀਂ।
ਨਹੀਂ। ਨਹੀਂ ਮੈਂ
ਯਾਰ ਦਰਵਾਜ਼ਾ ਬੰਦ ਕਰੋ।
ਨਹੀਂ ਜਾਣਾ।
ਮੰਮਾ ਕਹਿ ਦੋ।
ਗਗਨ ਖਾ ਰਹੀ ਸਪਰਿੰਗ ਰੋਲ ਔਨ ਡਾਈਟਿੰਗ ਤੇ ਸੀ ਗਗਨ ਹੈ।
ਮੰਮਾ, ਕੱਲ ਮੈਂ ਵੀ ਚੱਲ ਜਾਣਾ ਬੈਗ ਲੈ ਕੇ।
ਆਏ ਨੀ ਮਾਂ ਸਦਕੇ ਜਾਏ ਨੀ।
ਕੋਈ ਨਹੀਂ ਪੁੱਤ, ਕੈਮਰਾ ਬੰਦ ਹੋਣ ਦੋ।
ਕੋਈ ਨਾ, ਦਮੂ ਨੂੰ ਉਰੇ ਹੀ ਛੱਡ ਜਾਂਗੇ, ਠੀਕ ਹੈ?
ਹੁਣ।
ਹਾਂ, ਉਰੇ ਹੀ ਛੱਡ ਜਾਂਗੇ ਅਸੀਂ।
ਹੁਣ ਠੀਕ ਹੈ।
ਮੈਂ ਤੇ ਪਾਪਾ ਜਾਵਾਂਗੇ ਬਸ।
ਠੀਕ ਹੈ ਹੁਣ।
ਮੇਰਾ ਫੋਨ ਪਤਾ ਨਹੀਂ ਕਿੱਥੇ ਰਹਿ ਗਿਆ।
ਉਹ ਉੱਥੇ ਪਿਆ, ਮੈਂ ਲਿਆਉਣੀ ਆ। ਬੂਟ ਨਵੇਂ ਲਿਆਂਦੇ ਨੇ
ਇਹਦੇ ਸ਼ੂਜ਼ ਦੂਸਰੇ ਟੁੱਟ ਗਏ ਸਕੂਲ ਵਾਲੇ।
ਤੇ ਦੂਜੇ ਉੱਥੇ ਭੁੱਲ ਆਏ।
ਲੈ ਕੇ
ਨਾਲੇ ਕਹਿ ਰਿਹਾ ਕਿ ਉੱਥੇ ਭੁੱਲ ਆਏ ਦੂਜੇ।
ਨਹੀਂ ਨਹੀਂ ਲੈ ਆਂਦੇ ਚੱਲ।
ਅੱਛਾ, ਮੈਂ ਕਿਹਾ ਕਿਤੇ ਦੂਜੇ ਜਿਹੜੇ ਪਾ ਕੇ।
ਬੂਹਾ ਬੰਦ ਕਰੋ, ਗਰਮੀ ਬੜੀ ਲੱਗਣ ਦੀ। ਪੱਖਾ ਲਾਓ ਬਾਜੀ ਉਧਰੋਂ। ਅਮਨ ਕਿੱਥੇ ਰਹਿ ਗਈ?
ਅਮਨ ਬਾਹਰ ਲੱਸੀ ਪੀ ਰਹੀ, ਲੱਸੀ ਪੈਕਟ, ਉਹ ਲੱਸੀ ਵਾਲਾ ਪੀ ਰਹੀ।
ਲੱਸੀ
ਤੂੰ ਖਾ ਮੋਮ
ਬੋਲੋ ਕਿ ਇੱਥੇ ਲੈ ਆ, ਗੋਲ ਗੱਪੇ ਨਾਲ ਪੀ ਲੈਣੇ ਆ।
ਨਾ। ਦੇਖੋ ਡਾਈਟ ਵਾਲੇ ਬੰਦੇ।
ਮੈਂ ਰੁਕ ਜਾਓ, ਰੁਕ ਜਾਓ ਜੀ, ਤੁਹਾਨੂੰ ਮੈਂ ਦਿਖਾਉਣਾ ਨਹੀਂ।
ਲਿਆਓ ਦਿਖਾਓ ਸ਼ੂਜ਼। ਓਹੋ, ਸਕੂਲ ਸ਼ੂ ਹੈ। ਉਹਨਾਂ ਨੂੰ ਕੀ ਹੋ ਗਿਆ ਪਹਿਲਿਆਂ ਨੂੰ?
ਉਹ ਤਾਂ ਫਟ ਗਿਆ ਅੱਗੇ।
ਅੱਛਾ, ਵੈਰੀ ਗੁੱਡ। ਪਾਪਾ ਨੇ ਲਿਆ ਕੇ ਦਿੱਤੇ ਹੈ। ਨਾਲ ਹੀ ਰੱਖ ਲਓ ਉਹਦੇ ਚ, ਥਾਲੀ 'ਚ, ਥਾਲੀ 'ਚ ਨਾਲ ਹੀ ਰੱਖ ਲਓ ਸ਼ੂ। ਕਿੰਨਾ ਚਾਅ ਨਵੇਂ ਬੂਟਾਂ ਦਾ।
ਹੁਣ ਇਹਦੇ ਨਾਲ ਸਭ ਨੂੰ ਕੁੱਟਿਆ ਕਰੂੰਗਾ।
ਹਾਂ, ਇਹ ਗਲਤ ਗੱਲ ਆ ਫਤਿਹ ਤੇਰੀ।
ਚੰਗੀ ਗੱਲ ਹੈ ਨਾ, ਤੇਰਾ ਇਹ ਬੂਟ ਲੈ, ਤੂੰ ਹੁਣ ਕਹਿੰਦਾ ਪਾਪਾ ਨੂੰ ਇਹਦੇ ਨਾਲ ਕੁੱਟਿਆ ਕਰੂੰਗਾ।
ਹੈ
ਉਹ ਤੁਹਾਨੂੰ ਥੋੜੀ।
ਨਹੀਂ, ਪਾਪਿਆਂ ਨੂੰ ਨਹੀਂ, ਪਾਪਾ ਨੂੰ ਨਹੀਂ, ਸਾਰਿਆਂ ਨੂੰ ਕਹਿੰਦਾ, ਬੱਚਿਆਂ ਨੂੰ ਕਹਿ ਰਿਹਾ।
ਉਹ ਤੁਹਾਨੂੰ ਮੈਂ ਤੁਹਾਨੂੰ ਨਹੀਂ।
ਤੁਹਾਨੂੰ ਥੋੜੀ, ਪਾਪਾ ਨੂੰ ਥੋੜੀ ਕੁੱਟੂਗਾ।
ਮੈਂ ਤਾਂ ਵੀਡੀਓ ਆ ਰਹੀ ਹੈ, ਚਲੋ ਸਿੰਪਲ ਦੀ ਵੀਡੀਓ ਆ ਰਹੀ ਹੈ।
ਹਾਏ ਹਾਏ।
ਜਦੋਂ ਬੰਦਾ ਬੇਹੋਸ਼ ਹੋ ਜਾਂਦਾ ਨਾ, ਫਿਰ ਇਹ ਬੂਟ ਸੰਘਾ ਦਿੰਦੇ ਨੇ, ਪਤਾ, ਜਾਂ ਜਰਾਬ ਸੰਘਾ ਦਿੰਦੇ ਨੇ, ਫਿਰ ਉਹ ਖੜਾ ਹੋ ਜਾਂਦਾ ਸੀ।
ਹਾਂ, ਫਿਰ ਖੜਾ ਹੋ ਜਾਂਦਾ ਫਤਿਹ।
ਰੱਖ ਦੋ ਮੈਂ।
ਇੰਨੀ ਸ਼ਕਤੀ ਹੁੰਦੀ ਹੈ ਇਹ ਚ ਬੂਟ 'ਚ।
ਸੋਹਣੇ ਨੇ।
ਨਾ ਲੈਦਰ ਦੀ ਸਮੈਲ ਨਾਲ ਬੰਦਾ ਫਿਰ ਉੱਠ ਜਾਂਦਾ, ਕੀ ਹੁੰਦਾ?
ਪਤਾ ਨਹੀਂ।
ਕਿ ਪੈਰਾਂ ਦੀ ਸਮੈਲ ਨਾਲ ਹੀ ਉੱਠ ਜਾਂਦਾ ਬੰਦਾ?
ਪਤਾ, ਰੁਕ ਜਾਓ, ਇੱਕ ਵਾਰੀ ਭੱਜ ਕੇ ਦੇਖ।
ਹਾਂ, ਪਾ ਕੇ ਭੱਜ ਕੇ ਦੇਖੋ ਬਾਹਰ, ਭੱਜ ਦੇਖਣੀ।
ਸਵੇਰੇ ਜਦੋਂ ਸਕੂਲ ਜਾਵਾਂਗੇ ਉਦੋਂ ਪਾਇਓ ਪੁੱਤ।
ਠੀਕ ਹੈ।
ਹਾਂਜੀ।
ਨਹੀਂ ਦੇਖ ਪੈਰ।
ਦੀਦੀ ਬੂਟ ਦੇ ਕੇ ਇਹੋ ਜਿਹੇ ਨੇ ਬੂਟਾਂ ਵਰਗੇ।
ਮਦਰ ਬੂਟ ਬਾਹਰ ਲਾ ਜਾ ਮਦਰ।
ਬੂਟ ਬਾਹਰ ਲਾਓ ਪੁੱਤ, ਇੱਥੇ ਗੱਦਾ ਥੱਲੇ ਵਿਛਿਆ ਹੋਇਆ।
ਹਾਂ, ਤੇ ਕੰਮ ਮੁੱਕਿਆ ਨਹੀਂਗਾ?
ਦੀਦੀ ਖਾ ਲੈ।
ਮੈਂ ਨਹੀਂ ਆਹ ਖਾਣੇ।
ਹੈ?
ਤੇਰੇ ਭਾਜੀ ਨੂੰ ਦੇ।